ਪਾਇਲ, ਕੀ ਕਰਨੀ ਵੀ?
ਕੁਛ ਨਹੀਂ, ਆ ਪਤੀਲਾ ਲੱਗੀ ਧੋਣ, ਭਾਬੀ ਜੀ ਕਹਿ ਕੇ ਗਏ ਕਿ ਦੁੱਧ 'ਚ ਪੱਤੀ ਪਾ ਦਿਓ।
ਮੇਰੀ ਗੱਲ ਸੁਣ, ਦੁੱਧ 'ਚ ਪੱਤੀ ਕੋਈ ਨਹੀਂ ਪਾਣੀ। ਤੇ ਉਹ ਚਾਹ ਸਿੱਧੀ ਤਰੀਕੇ ਬਣਾ ਤੇ ਪੱਤੀ ਘੱਟ ਪਾਈ। ਉਹਨਾਂ ਨੂੰ ਪਤਾ ਲੱਗੇ ਵੀ ਦੁੱਧ ਪੱਤੀ ਹੋ ਗਈ। ਠੀਕ ਹੈ? ਚਾਹ ਬਣਾ, ਦੁੱਧ ਘੱਟ ਪਾਏ, ਪੱਤੀ ਘੱਟ ਪਾਈ ਉਹਦੇ 'ਚ, ਤੇ ਚਾਹ ਹੀ ਦੇ ਉਹਨਾਂ ਨੂੰ ਬਣਾ ਕੇ।
ਠੀਕ।
ਹਾਂ, ਮੈਂ ਕਿਹਾ ਲੱਗੀ ਸੇਵਾ ਕਰਨ, ਦੁੱਧ ਪੱਤੀਆਂ ਪਿਲਾਣੀਆਂ ਇਹਨਾਂ ਨੂੰ, ਸਿਰ ਤੇ ਚੜਾਈ ਜਾਏਗੀ। ਬੈਠੀਆਂ ਰਹਿਣਗੀਆਂ ਉਹਨਾਂ ਨੇ, ਜਿਹੜਾ ਚਾਰ ਦਿਨਾਂ ਜਾਣਾ ਉਹ ਵੀ ਨਹੀਂ ਜਾਣਾ ਉਹਨਾਂ ਨੇ, ਉਹਨਾਂ ਪੱਕੀਆਂ ਹੀ ਜੰਮ ਜਾਣਾ ਇੱਥੇ ਹੀ। ਸਮਝ ਹੀ ਨਹੀਂ ਇਹਨੂੰ ਕੁਛ ਕੁੜੀ ਨੂੰ ਲੱਗਦੀ ਪਈ। ਮੈਂ ਕਹਿੰਦੀ ਇਹਨਾਂ ਦੀ ਆਪਣੀ ਲਾਈਫ ਖੁਸ਼ ਰਵੇ, ਪਰ ਇਹ ਨਹੀਂ ਸਮਝਦੀ। ਇਹ ਕਹਿੰਦੀ ਹਰ ਮੇਰੇ ਵਿੱਚ ਹੀ ਵੜੇ ਰਹਿ, ਲੱਗੀ ਰਹਿ ਤੂੰ ਸੇਵਾ ਕਰ, ਸ਼ੁਦੈਨ ਠੀਕ ਨਾ ਹੋਏ ਤੇ।
ਆਂਟੀ ਵੇਖਣ ਦੇ ਨੇ, ਹਾਏ ਰੱਬਾ, ਕਿੱਡੀ ਚਾਦਰ ਆਂਟੀ, ਆਪ ਚਾਰ ਚਾਰ ਗਲਾਸ ਦੁੱਧ ਦੇ ਭਰ ਕੇ ਪੀਂਦੀ। ਮੈਨੂੰ ਤੇ ਜੋ ਭਾਬੀ ਨੇ ਕਿਹਾ ਤੇ ਮੈਂ ਤੇ ਭਾਬੀ ਦੇ ਕਹਿਣਾ ਮੰਨਣਾ।
ਝਾਈ ਜੀ, ਹੁਣ ਬਾਂਹ ਠੀਕ ਹੈ ਨਾ?
ਹਾਂ, ਠੀਕ ਹੈ ਨਾ, ਉਹ ਨਾ ਗਲੂਕੋਸ ਲੱਗਾ ਸੀ ਨਾ, ਤੇ ਉਹ ਤਾਂ ਸਾਰੀ ਬਾਂਹ ਬੜੀ ਪੀੜ ਹੁੰਦੀ ਪਈ ਹੈ।
ਹਾਂ ਝਾਈ ਜੀ, ਕਮਜ਼ੋਰ ਵੀ ਤਾਂ ਤੁਸੀਂ ਕਿੰਨੇ ਹੋ ਗਏ ਜੇ ਨਾ।
ਹਾਂ। ਹਾਂ, ਉਹੀ ਕਹਿਣਾ, ਹੁਣ ਤੈਨੂੰ ਪਤਾ ਫਿਰ।
ਹੈ ਆ ਵੇਖ ਲਓ, ਆ ਕਿਤਨਾ ਨਾੜਾਂ ਤੁਹਾਡੀਆਂ ਵਿਖਣ ਡਈਆਂ।
ਹਾਂ, ਕੀ ਕਰੀਏ ਫਿਰ, ਹੁਣ ਸਰੀਰ ਹੀ ਹੁਣ ਤੈਨੂੰ ਪਤਾ।
ਚਲੋ ਪਰ ਭਲਾ ਹੋਵੇ ਗੋਲਡੀ ਦਾ, ਉਹਨੇ ਇੰਨਾ ਵਧੀਆ ਡਾਕਟਰ ਲੱਭਤਾ ਹੈ।
ਇੰਨਾ ਹਾਂ, ਉਹੀ ਕਹਿਣਾ, ਬਹੁਤ ਹੀ ਵਧੀਆ।
ਮੇਰੀ ਝਾਈ ਫੇਰ ਅੱਗੇ ਵਰਗੀ ਹੋ ਗਈ ਆ।
ਲੈ, ਹੋਰ ਕੀ ਹੈ।
ਝਾਈ ਜੀ, ਸੱਚੀ ਦੱਸਾਂ, ਮੈਂ ਤਾਂ ਡਰ ਗਈ ਸੀ ਜਿੱਦਾਂ ਤੁਸੀਂ ਬੇਹੋਸ਼ ਹੋ ਕੇ ਡਿੱਗ ਪਏ ਬਾਥਰੂਮ 'ਚ।
ਮੈਂ
ਮੈਂ ਕਿਹਾ ਝਾਈ ਨੂੰ ਕੁਝ ਨਾ ਹੋਵੇ, ਆਪਾਂ ਨੂੰਹ ਸੱਸ ਘੱਟ ਤੇ ਸਹੇਲੀਆਂ ਜ਼ਿਆਦਾ ਹੈਗੀਆਂ।
ਸਹੇਲੀਆਂ ਜ਼ਿਆਦਾ ਵਾ। ਹਾਂ। ਜਸਵੀਰ, ਤੈਨੂੰ ਮੈਂ ਇੱਕ ਗੱਲ ਪੁੱਛਾਂ?
ਹਾਂਜੀ ਝਾਈ ਜੀ। ਹਾਂਜੀ ਹਾਂਜੀ, ਪੁੱਛੋ।
ਉਹ ਤੇ ਕਿਰਨ ਦੀ ਮਾਂ ਨੂੰ ਨਾ ਸਾਡਾ ਆਇਆ ਚੰਗਾ ਨਹੀਂ ਲੱਗਦਾ।
ਨਹੀਂ ਨਹੀਂ ਝਾਈ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਉਹ ਲੈ ਆ ਗਈ ਜੇ। ਨੀ ਆ ਨਹੀਂ ਮੇਰੇ ਮੁੱਤਿਆ ਆ।
मैं चीचन से आया हूँ।
ਆਏ ਨੀ ਮੈਂ ਮਰ ਜਾ।
ਚੱਲ।
ਮੈਂ ਕਿਰਨ ਨੂੰ ਪੁੱਛਿਆ ਸੀ, ਕਿਰਨ ਕਿੱਥੇ ਹੈਗੀ ਆ? ਕਹਿੰਦੀ ਉਹ ਮੰਮੀ ਜੀ ਟਿਊਸ਼ਨ ਤੇ ਗਈ ਹੋਈ ਆ।
ਆਏ ਆਏ, ਭੁੱਲਿਆ।
ਵੇਖ ਲਓ ਕੀ ਝਾਈ ਜੀ ਅੱਜ ਕੱਲ ਬੱਚਿਆਂ ਦੀ ਪੜ੍ਹਾਈ ਹੈ, ਟਿਊਸ਼ਨਾਂ ਤੇ ਜੇ ਛੁੱਟੀਆਂ ਵੀ ਪਈਆਂ ਤਦ ਵੀ ਟਿਊਸ਼ਨਾਂ ਤੇ ਹੈ।
ਹਾਂ, ਟਿਊਸ਼ਨ ਤਾਂ ਵੀ ਟਿਊਸ਼ਨਾਂ ਤੇ ਬੱਚਿਆਂ ਨੂੰ ਥਾਂ ਮਿਲਦਾ ਹੀ ਨਹੀਂ ਵਿਚਾਰਿਆਂ ਨੂੰ।
मेरे पापा ने बहुत ज़्यादा छुट्टी, तो मैं भी आज स्कूल में जाना नहीं पड़ता। चीचा में तो टेंशन ही नहीं है चीचन।
ਮੈਨੂੰ ਤਾਂ ਇੱਕ ਝਾਈ ਜੀ ਸਮਝ ਨਹੀਂ ਲੱਗਦੀ ਐ ਸਕੂਲਾਂ ਦੀ। ਆ ਕੀ ਬੱਚਿਆਂ ਨੂੰ ਆ ਪਾਣੀ ਲੈ ਆਓ, ਪਾਣੀ ਦੇ ਆਓ ਹੈ।
ਹਾਂ ਹਾਂ, ਇਹਨਾਂ ਦੀ ਭਾਸ਼ਾ ਨਹੀਂ।
ਪੰਜਾਬੀ ਪੁੱਤ ਬੋਲਿਆ ਕਰ, ਪੰਜਾਬੀ ਬੋਲਿਆ ਕਰ ਮੇਰਾ ਸੋਹਣਾ ਪੁੱਤ।
दादी, नहीं दादी, इंग्लिश बोलना है हमें, हम बड़े आदमी बनना चाहते हैं।
ਹਾਂ ਪੁੱਤ, ਲੈ ਲਾ ਹੈ ਗੱਲਾਂ ਸੁਣ ਲਾ, ਇੰਗਲਿਸ਼ ਬੋਲਣਾ ਪੁੱਤ।
ਦੱਸੋ। ਹਾਂ, ਤੇ ਜੇ ਸਾਨੂੰ ਨਾ ਤੇਰੀ ਇੰਗਲਿਸ਼ ਦੀ ਸਮਝ ਲੱਗੇ, ਅਸੀਂ ਕਿੱਥੇ ਜਾਵਾਂਗੇ?
ਆਪਣੀ ਮਾਂ ਬੋਲੀ ਪੰਜਾਬੀ ਆ, ਆਪਾਂ ਪੰਜਾਬੀ ਬੋਲਣੀ ਆ।
ਹਾਂ।
ਆਪਾਂ ਊੜਾ ਐੜਾ ਈੜੀ ਸੱਸਾ ਹਾਹਾ ਬੋਲਣਾ ਪੁੱਤ।
नहीं।
ਹਾਂ।
ਹੈ
नहीं जो।
ਆ ਵੇਲੋ ਆ ਭੱਜ ਗਈ ਜੇ ਹੈ, ਅਖੇ ਪੰਜਾਬੀ ਨਹੀਂ ਇੰਗਲਿਸ਼ ਬੋਲਣਾ।
ਆਹ ਇੰਗਲਿਸ਼।
ਅੱਛਾ ਝਾਈ ਜੀ, ਚਲੋ ਕੁੜੀ ਕਰਕੇ ਗੱਲ ਹੋ ਗਈ ਸੀ, ਤੁਸੀਂ ਨਾ ਆਪਣੇ ਦਿਮਾਗ 'ਚ ਇਹੋ ਜਿਹੀ ਗੱਲ ਨਾ ਲੈ ਕੇ ਆਓ। ਕਿਰਨ ਦੀ ਮੰਮੀ ਤਾਂ ਖੁਸ਼ ਹੀ ਬੜੀ ਹੋਈ ਸਾਨੂੰ ਵੇਖ ਕੇ।
ਉਹ ਨਹੀਂ, ਸਾਡੇ ਕੱਪੜਿਆਂ ਵੱਲ ਕਦੀ ਵੇਖ, ਕਦੀ ਇੱਧਰ ਵੇਖ ਸਾਡੇ ਵੱਲ। ਮੈਨੂੰ ਨਹੀਂ ਜਾਪਦਾ ਕਿ ਉਹ ਖੁਸ਼ ਹੈਗੀ ਹੈ।
ਛੱਡੋ ਪਰਾਂ ਝਾਈ ਜੀ, ਚਲੋ ਮੈਂ ਆਵਾਜ਼ ਦਿੰਦੀ ਕਿਰਨ ਨੂੰ, ਤੁਹਾਡੀ ਦਵਾਈ ਲੈ ਕੇ ਆਵੇ। ਕਿਰਨ ਪੁੱਤ, ਉਹ ਬੈਗ ਦੇ ਜਾ, ਝਾਈ ਜੀ ਦੀ ਦਵਾਈ ਦਾ ਟਾਈਮ ਹੋ ਗਿਆ।
ਦਾਦੀ ਜੀ,
ਹਾਂ ਹਾਂ ਧੀਏ।
ਆ ਕੀ ਕਰਨ ਦੇ ਜੇ?
ਉਹ ਮੈਂ ਕਿਹਾ ਚੱਲ ਵਿਹਲੀ ਬੈਠੀ ਹੋਈ ਸਾਂ, ਮੈਂ ਕਿਹਾ ਚੱਲ ਥੋਮ ਹੀ ਛਿੱਲ ਦੇਵਾਂ, ਜੀ ਵੀ ਤੇ ਨਹੀਂ ਨਾ ਲੱਗਦਾ।
ਤੁਹਾਨੂੰ ਇੱਥੇ ਮੈਂ ਇਹ ਕੰਮ ਕਰਨ ਵਾਸਤੇ ਥੋੜਾ ਲਿਆਂਦਾ।
ਹਾਏ ਹਾਏ, ਕੋਈ ਗੱਲ ਨਹੀਂ ਹੈਗੀ, ਮੈਂ ਵਿਹਲੀ ਬੈਠ ਕੇ ਵਧਣਾ ਥੋੜ੍ਹੀ ਹੈ।
ਪਰ ਦਾਦੀ ਜੀ, ਤੁਸੀਂ ਆਰਾਮ ਕਰੋ, ਤੁਸੀਂ ਤੇ ਅੱਗੇ ਠੀਕ ਨਹੀਂ, ਤਾਂ ਤੁਹਾਡੀ ਆਪਾਂ ਸੇਵਾ ਕਰਨ ਵਾਸਤੇ ਲਿਆਂਦਾ, ਨਾ ਕਿ ਸੇਵਾ ਕਰਵਾਉਣ ਵਾਸਤੇ ਲਿਆਂਦਾ।
ਉਹ ਕੋਈ ਗੱਲ ਨਹੀਂ, ਇਹ ਕੋਈ ਕੰਮ ਥੋੜ੍ਹੀ ਹੈਗਾ, ਕੰਮਾਂ 'ਚ ਕੰਮ ਥੋੜ੍ਹੀ ਹੈਗਾ ਇਹ ਤੇ। ਚੱਲ ਇਹ ਤੇ ਵਿਹਲੀ ਬੈਠੀ ਤੇ ਮੈਂ ਕਹਿੰਦੀ ਚੱਲ ਲਿਆ ਮੈਂ ਤੇਰਾ ਮਾੜਾ ਮੋਟਾ ਛਿੱਲ ਦੇਵਾਂ।
ਹਾਏ ਹਾਏ, ਤੁਸੀਂ ਮੈਨੂੰ ਕਹਿ ਦੇਣਾ ਸੀ, ਪਾਇਲ ਨੂੰ ਕਹਿ ਦੇਣਾ ਸੀ, ਆਪਾਂ ਕਰ ਲੈਣਾ ਸੀ, ਐਵੇਂ ਖੇਚਲ ਨਾ ਕਰਿਆ ਕਰੋ।
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਹੈਗੀ, ਉੱਥੇ ਕੀ ਹੈ, ਮੈਂ ਵਿਹਲੀ ਬੈਠ ਕੇ ਵਧਣਾ ਥੋੜ੍ਹੀ ਹੈ।
ਚਾਹ ਚੂ ਪੀਤੀ ਕਿ ਨਹੀਂ?
ਹਾਂ ਹਾਂ, ਚਾਹ ਤੇ ਹੁਣੇ ਪੀ ਕੇ ਹਟੀ ਹਾਂ, 2 ਮਿੰਟ ਹੋਏ ਆ। ਵੇਖ ਲੈ, ਰਸ ਖਾਧੇ, ਬਿਸਕੁਟ ਖਾਧੇ, ਵੇਖ ਕਿੰਨਾ ਕੁਛ ਖਾਧਾ ਵੇਖ ਲੈ। ਹਾਂ।
ਤੇ ਲਸਣ ਵੈਸੇ ਛਿੱਲਣ ਕਿਸ ਵਾਸਤੇ ਦੇ ਜੇ?
ਹੈਂ, ਉਹ ਦਾਲ ਧਰੀ ਨਾ।
ਦਾਲ ਵੀ ਧਰਤੀ?
ਹਾਂ, ਦਾਲ ਵੀ ਧਰ ਦਿੱਤੀ ਹੋਈ ਹੈ, ਛੋਲਿਆਂ ਦੀ ਦਾਲ ਮੈਂ ਧਰ ਦਿੱਤੀ ਹੈ ਤੇ ਮੈਂ ਕਿਹਾ ਚੱਲ ਬਣ ਜਾਏਗੀ ਤੇ ਚੱਲ ਬਾਅਦ ਵਿੱਚ ਤੜਕਾ ਲਾ ਲਾਂਗੇ।
ਓਹੋ ਝਾਈ ਜੀ, ਤੁਹਾਨੂੰ ਆਪਾਂ ਰੈਸਟ ਕਰਾਉਣ ਵਾਸਤੇ ਲਿਆਂਦਾ ਤੇ ਤੁਸੀਂ ਇੱਥੇ ਦਾਲਾਂ ਬਣਾਉਂਦੇ ਜੇ।
ਆਏ ਹਾਏ, ਉਹ ਕੁਛ ਨਹੀਂ, ਆਪਾਂ ਕੋਈ ਦੱਸਣਾ ਥੋੜ੍ਹੀ ਹਨ।
ਤੇ ਜੇ ਇਹਨਾਂ ਨੂੰ ਪਤਾ ਲੱਗਾ, ਇਹਨਾਂ ਨੇ ਕਹਿਣਾ ਦੱਸੋ।
ਆਹ ਆਪਾਂ ਆਪੇ।
ਤੇ ਜਦੋਂ ਇਹਨਾਂ ਨੇ ਖਾਣਾ ਨਾ, ਉਹਨਾਂ ਨੂੰ ਤੁਹਾਡੇ ਹੱਥ ਦੇ ਸਵਾਦ ਦਾ ਪਤਾ ਵਾ।
ਉਹ ਨਹੀਂ ਨਹੀਂ, ਕੁਛ ਨਹੀਂ ਪਤਾ ਲੱਗਦਾ। ਅੱਜ ਮੈਂ ਤੇਰੇ ਵਰਗੀ ਬਣਾਉਣੀ ਦਾਲ, ਜਿਸ ਤਰ੍ਹਾਂ ਤੂੰ ਬਣਾਉਣੀ ਹੈ ਅੱਜ ਮੈਂ।
ਤੇ ਮੰਮੀ ਕਿੱਥੇ ਹੈਗੇ ਆ?
ਆਹ ਮੰਮੀ ਇੱਧਰ ਹੀ ਹੋਣੇ ਕਿਤੇ।
ਆ ਗਈ, ਆ ਗਈ ਮੈਂ।
ਆ ਆ ਗਏ ਆ।
ਮੰਮੀ ਕਿੱਥੇ ਆ ਦਾਦੀ ਜੀ?
ਉਹ ਇੱਥੇ ਕਿਤੇ ਹੀ ਹੋਣੇ ਨੇ, ਬਾਹਰ ਹੀ ਹੋਣਗੇ ਜਾਂ ਕਿਤੇ ਇੱਥੇ ਕਿਤੇ ਹੋਣਗੇ ਜਾਂ ਰਸੋਈ 'ਚ ਹੋਣਗੇ ਜਾਂ ਇੱਧਰ ਗਏ ਹੋਣਗੇ ਕਮਰੇ 'ਚ।
ਚਲੋ ਠੀਕ ਆ। ਤੇ ਮੰਮੀ ਤੁਸੀਂ
ਹਾਂ, ਝਾਈ ਜੀ ਕਰਦੇ ਪਏ ਆ।
ਹਾਂ
ਆਹ ਵੇਖੋ ਕੰਮ ਲੱਗੇ ਆ।
ਹਾਂ, ਵਿਹਲੇ।
ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਮੈਨੂੰ ਕਿਉਂ ਨਹੀਂ ਕਿਹਾ ਜਾਂ ਪਾਇਲ ਨੂੰ ਕਿਉਂ ਨਹੀਂ ਕਿਹਾ, ਇਕੱਲੇ ਹੀ ਕਰੀ ਜਾਂਦੇ, ਦਾਲ ਵੀ ਧਰਤੀ ਇਹਨਾਂ ਨੇ।
ਉਹ ਚੱਲ ਉੱਥੇ ਕੀ ਹੈ, ਫੇਰ ਕੀ ਹੈ, ਵਿਹਲੀ ਬੈਠੀ ਮੈਂ ਕੋਈ ਵਧਣਾ ਥੋੜ੍ਹੀ ਹੈ।
ਚੱਲ ਕੋਈ ਨਹੀਂ, ਪੁਰਾਣੇ ਬਜ਼ੁਰਗਾਂ ਨੂੰ ਆਦਤਾਂ ਹੁੰਦੀ ਬੇਟੇ, ਉਹ ਵਿਹਲੇ ਨਹੀਂ ਬੈਠ ਸਕਦੇ, ਉਹ ਕੰਮ ਕਰਦੇ ਹੀ ਹੈ।
ਆਹ ਹਾਂ ਬਸ ਕੰਮ ਕੰਮ ਕਰਦੇ ਰਹੀਏ, ਸਰੀਰ ਸਗੋਂ ਸਹੀ ਰਹਿੰਦਾ ਈ।
ਹਾਂ, ਸਹੀ ਰਹਿੰਦਾ ਹੈ, ਦਿਲ ਵੀ ਲੱਗਾ ਰਹਿੰਦਾ।
ਆ ਵਿਹਲੇ ਬਹਿ ਕੇ ਤੇ ਸੌ ਬਿਮਾਰੀਆਂ ਨਾਲ ਜੀਅ ਵੀ ਲੱਗਾ ਰਹਿੰਦਾ, ਦਿਲ ਵੀ ਲੱਗਾ ਰਹਿੰਦਾ, ਹੋਰ ਕੀ।
ਗੱਲ ਤੇ ਹੈ, ਨਿੱਕੇ ਨਿੱਕੇ ਕੰਮ ਕਰਦੇ ਦਿਲ ਵੀ ਲੱਗਾ ਰਹਿੰਦਾ।
ਆ ਜਾਓ।
ਜਾ ਤੂੰ ਰਸੋਈ 'ਚ ਕੰਮ ਕੁਮ ਵੇਖ ਜਾ ਕੇ ਆਪਣਾ।
ਹਾਂ, ਆ ਜਾਓ, ਆ ਜਾਓ, ਬੈਠ ਜਾਓ,
ਹਾਂ, ਆ ਗਈ।
ਚਲੋ ਠੀਕ ਆ,
ਆ ਜਾਓ, ਆ ਜਾਓ।
ਹਾਂ।
ਹਾਂ, ਐ ਲਓ।
ਲਿਆਓ ਆ ਦਾਦੀ ਜੀ, ਮੈਨੂੰ ਦੇ ਦਿਓ, ਮੈਂ ਬਾਕੀ ਦਾ ਕਰਦੀ।
ਹਾਂ, ਬਸ ਹੋ ਗਈ, ਹੋ ਗਈ ਥੋਮ।
ਹਾਂਜੀ।
ਹਾਂ।
ਝਾਈ ਜੀ, ਖਾ ਕੇ ਨਾ ਢੱਕ ਦੇਈ ਦਾ ਹੁੰਦਾ, ਮੱਖੀ ਮੁੱਖੀ ਪੈ ਜਾਂਦੀ ਚੀਜ਼ਾਂ 'ਚ।
ਆਹੋ, ਉਹ ਤੁਹਾਡੀ ਗੱਲ ਠੀਕ ਹੈਗੀ ਆ।
ਤੇ ਨਾਲੇ ਇੱਥੇ ਇਹ ਜਿਹੜੇ ਮਹਿੰਗੇ ਸੋਫੇ ਮੇਰੇ ਪੁੱਤਰ ਨੇ ਬਣਾ ਕੇ ਦਿੱਤੇ, ਇਹਨਾਂ ਤੇ ਬਹਿ ਕੇ ਥੋੜੀ ਲਸਣ ਛਿੱਲੀ ਦਾ।
ਹਾਏ, ਤੇ ਫਿਰ ਕਿੱਥੇ ਜਾਵਾਂ ਮੈਂ?
ਬਾਹਰ ਮੰਜਾ ਡਾਹ ਲਈਦਾ ਤੇ ਉੱਥੇ ਖੁੱਲੀ ਥਾਂ ਤੇ ਬਹਿ ਕੇ ਤੇ ਇੱਕ ਤੇ ਇਹਦੀ ਸਮੈਲ ਚੜਦੀ ਸਾਰੇ ਕਮਰੇ ਦੇ ਵਿੱਚ। ਮੁੰਡੇ ਨੇ ਵੇਖੋ ਕਿਹੜੇ ਕਿਹੜੇ ਮਹਿੰਗੇ ਸੋਫੇ ਬਣਾਏ ਆ ਤੇ ਖਰਾਬ ਹੁੰਦੇ ਆ ਸਾਰੇ। ਇਹ ਵੇਖੋ ਮੈਂ ਛਿੱਲੜ ਚੁੱਕੇ ਆਂਦੇ ਹੀ ਤੁਹਾਡੇ, ਦੇਖੋ, ਇਹ ਵੇਖੋ ਮੈਂ ਆਂਦੇ ਹੀ ਛਿੱਲੜ ਚੁੱਕੇ ਸਾਰੇ। ਤੇ ਖਰਾਬ ਹੁੰਦੇ ਆ ਸੋਫੇ ਇਸ ਤਰ੍ਹਾਂ ਤੇ। ਦੇਖੋ ਕਿੰਨਾ ਕੁਛ ਇੱਥੇ ਪਿਆ ਹੈ।
ਚੱਲ ਕੋਈ ਨਹੀਂ ਧੀਏ।
ਹਾਂ, ਤੇ ਬਾਹਰ ਬਹਿ ਕੇ ਕਰੀਦੇ ਇਹੋ ਜਿਹੇ ਕੰਮ, ਇਸ ਤਰ੍ਹਾਂ ਥੋੜੀ ਕਰੀਦਾ।
ਅੱਛਾ, ਕੋਈ ਨਹੀਂ, ਕੱਲ ਤੋਂ ਬਾਹਰ ਬਹਿ ਜਾ ਕਰਾਂਗੇ।
ਹਾਂ,
ਉਹ ਜਿੰਨਾ ਤੁਹਾਡੇ ਜਵਾਈ ਦਾ ਘਰ ਹੈ ਨਾ, ਓਨਾ ਮੇਰੇ ਪੁੱਤਰ ਦਾ ਵੀ ਹੈਗਾ।
ਹੈ ਹੀ ਇਹ ਪੋਤਰੇ ਦਾ ਜੀ, ਤੁਹਾਡੇ ਪੋਤਰੇ ਦਾ।
ਆਹੋ। ਆਹ।
ਤੁਹਾਡਾ ਵੀ ਹੈ, ਤੁਹਾਡਾ ਕਿਉਂ ਨਹੀਂ ਹੈਗਾ, ਤੁਹਾਡਾ ਵੀ ਹੈ।
ਹਾਂ, ਬਸ।
ਰਾਜ਼ੀ ਅਸੀਂ ਉਹ ਖਿਆਲ ਰੱਖਣਾ ਉਹਦੇ ਘਰ ਦਾ, ਗੱਲ ਤੇ ਹੈ, ਅਸੀਂ ਉਹ ਖਿਆਲ ਰੱਖਣਾ, ਹੋਰ ਥੋੜੀ ਕਿਸੇ ਨੇ ਰੱਖਣਾ ਵਾ।
ਹਾਂ, ਉਹ ਤਾਂ ਹੈਗਾ ਹੀ ਹੈ। ਹਾਂ, ਅਸੀਂ ਉਹ ਰੱਖਣਾ, ਹੋਰ ਕਿੰਨੇ ਕਿੰਨੇ ਰੱਖਣਾ ਹੈ।
ਹਾਂ।
ਹਾਂ।
ਝਾਈ ਜੀ, ਜਿਹੜੇ ਸਮੇਂ ਤੁਸੀਂ ਗੱਲ ਕਰਦੇ ਨਾ, ਉਦੋਂ ਲੋਕੀ ਬਾਹਰ ਮੰਜਿਆਂ ਮੁੰਜਿਆਂ ਤੇ ਬਹਿ ਕੇ ਹੀ ਇਹੋ ਜਿਹੇ ਕੰਮ ਕਰਦੇ ਸੀ। ਸਬਜ਼ੀਆਂ ਕੱਟ ਲਈਆਂ, ਸਾਗ ਕੱਟ ਲਏ, ਮੇਥੀਆਂ ਕੱਟ ਲਈਆਂ, ਇਹੋ ਜਿਹੇ ਪਿਆਜ਼ ਲਸਣ ਬਾਹਰ ਛਿੱਲ ਲਏ, ਅਦਰਕ ਛਿੱਲ ਲਿਆ।
ਹਾਂ।
ਇਹ ਬੜੇ ਮਹਿੰਗੇ ਸੋਫੇ ਆ, ਇਹ ਨਾਲੇ ਡਰਾਇੰਗ ਰੂਮ ਲਈ ਬਣੇ ਆ। ਇਹ ਨਹੀਂ ਜਿਹੜਾ ਆਵੇ ਸਬਜ਼ੀਆਂ ਲੈ ਕੇ ਜਾਂ ਉੱਥੇ ਬਹਿ ਜਾਵੇ, ਉੱਥੇ ਬੈਠ ਕੇ ਹਰ ਕੰਮ ਕਰੇ। ਹਰ ਇੱਕ ਨੂੰ ਥੋੜ੍ਹੀ ਬਿਠਾਇਆ ਜਾਂਦਾ ਇੰਨੇ ਸੋਫਿਆਂ ਤੇ। ਇੰਨੇ ਮਹਿੰਗੇ ਉੱਚੀ ਕੁਆਲਿਟੀ ਦੇ ਹੈਗੇ ਆ ਸੋਫੇ ਤੇ ਧਿਆਨ ਰੱਖਣਾ ਪੈਣਾ ਹੈ। ਇੱਥੇ ਬਹਿਣ ਲੱਗੇ ਵੀ ਸੋਚਣਾ ਪੈਣਾ ਬੈਠੀਏ ਕਿ ਨਾ ਬੈਠੀਏ ਇੱਥੇ, ਇਹ ਹਿਸਾਬ ਹੈ।
ਹਾਂ।
ਮੈਂ ਤੇ ਆਪ ਤੁਰਦੀ ਫਿਰਦੀ ਰਹਿੰਦੀ ਤੇ ਘੱਟ ਹੀ ਬਹਿੰਦੀ ਹਾਂ ਕਿ ਚਲੋ ਉਹਦਾ ਆਇਆ ਗਿਆ ਇੰਨਾ ਰਹਿੰਦਾ ਵਾ, ਮੀਟਿੰਗਾਂ ਹੁੰਦੀਆਂ, ਸਭ ਕੁਝ ਹੈ, ਤੇ ਸਾਫ ਸਫਾਈ ਰੱਖੀ ਉਹਦੇ।
ਹਾਂ, ਉਹ ਤਾਂ ਗੱਲ ਠੀਕ ਹੈ, ਤੇਰੀ ਗੱਲ ਠੀਕ ਹੈ।
ਹਾਂ।
ਹਾਂ, ਚਲੋ ਭੈਣ ਜੀ, ਕੋਈ ਨਹੀਂ, ਮੈਂ ਦੂਜੇ ਘਰ ਬਹਿ ਜਾ ਕਰਾਂਗੀ।
ਹਾਂ, ਠੀਕ ਹੈ, ਦੂਸਰੀ ਥਾਂ ਇਹੀ ਠੀਕ ਰਹਿਣਾ ਵਾ, ਇਹੀ ਠੀਕ।
ਹਾਂ। ਹਾਂ, ਕੋਈ ਨਹੀਂ, ਮੈਂ ਉੱਥੇ ਬਹਿ ਜਾ ਕਰਾਂਗੀ।
ਹਾਂ, ਨਹੀਂ, ਇਹੀ ਠੀਕ ਰਹਿਣਾ।
ਹਾਂ, ਮੈਂ ਬਹਿਣਾ ਹੀ ਹੈ, ਕਿਤੇ ਬਹਿ ਗਏ।
ਹਾਂ, ਤੇ ਹੋਰ ਕੀ, ਇਹੀ ਠੀਕ ਰਹਿਣਾ।
ਹਾਂ।
ਕਿੰਨਾ ਖਲਾਰਾ ਪਿਆ, ਸਾਰਾ ਸਾਂਭਾਂ ਮੈਂ।
ਕੀ ਕਰਨੀ ਪਈ ਹੈ?
ਮੈਂ ਮੰਮੀ, ਉਹ ਦਾਦੀ ਨੇ ਦਾਲ ਕਰਤੀ ਸੀ ਨਾ, ਮੈਂ ਕਿਹਾ ਚਲੋ ਹੁਣ ਉਹਨਾਂ ਨੇ ਕਰਤੀ ਆ ਤੇ ਮੈਂ ਬਣਾ ਲੈਣੀ ਆ ਦਾਲ, ਤੇ ਪਿਆਜ਼ ਵਗੈਰਾ ਕੱਟਣ ਦੀ ਸੀ ਤੇ ਲਸਣ ਤੇ ਉਹਨਾਂ ਨੇ ਕੱਟ ਹੀ ਦਿੱਤਾ ਵਾ, ਤੇ ਲਸਣ ਵੀ ਮੈਂ ਬਰੀਕ ਬਰੀਕ ਸੋਚਿਆ ਮੈਂ ਕੱਟ ਲਵਾਂ।
ਅੱਛਾ, ਠੀਕ ਠੀਕ। ਤੇ ਮੈਨੇ ਮੇਰੀ ਗੱਲ ਸੁਣ, ਤੈਨੂੰ ਅਕਲ ਆਣੀ ਕਦੋਂ ਆ? ਆਣੀ ਵੀ ਹੈ ਕਿ ਨਹੀਂ ਆਣੀ?
ਹੁਣ ਕੀ ਹੋ ਗਿਆ ਮੰਮੀ?
ਨਹੀਂ, ਇਹ ਪਿੰਡਾਂ ਦੇ ਲੋਕਾਂ ਨੂੰ ਆਦਤ ਹੁੰਦੀ ਕੰਮ ਕਰਨ ਦੀ, ਤੇ ਤੂੰ ਕਰਨ ਦਿਆ ਕਰ। ਆ ਨਹੀਂ ਆਪ ਹੀ ਮਰੀ ਰਵਾਂ ਸਾਰਾ ਦਿਨ। ਸੇਵਾ ਕਰਨੀ ਉਹਨਾਂ ਨੇ ਕਰਦੇ, ਚੰਗੇ ਭਲੇ ਆ, ਖਾਂਦੇ ਪੀਂਦੇ ਪਏ ਆ, ਤੁਰਦੇ ਫਿਰਦੇ ਪਏ ਆ, ਫੇਰ ਕਾਹਦੀ ਗੱਲ ਆ ਕੰਮ ਕਰਨ ਨੂੰ?
ਪਰ
ਨਾਲੇ ਨਾ ਇਹਨਾਂ ਨੂੰ ਕਮਰਿਆਂ 'ਚ ਵਾੜ ਛੱਡਣੀ, ਬਾਹਰ ਇਹਨਾਂ ਨੂੰ ਲੋਕ ਪਿੰਡਾਂ ਦੇ ਲੋਕ ਆ ਨਾ, ਹਵੇਲੀਆਂ 'ਚ ਰਹਿਣ ਦੀ ਆਦਤ ਹੁੰਦੀ ਹੈ। ਹਵੇਲੀ ਬਾਹਰ ਮੰਜਾ ਡਾਹ ਦਿਆ ਕਰ ਤੇ ਉੱਥੇ ਬਹਿ ਕੇ ਜੋ ਕਟਾਣਾ, ਸਬਜ਼ੀਆਂ ਭਾਜੀਆਂ ਕਟਾਣੇ, ਸੋਫਿਆਂ ਥੋੜੀ ਚੜਾ ਚੜੀ ਤੇ ਸਾਰਾ ਦਿਨ ਕਮਰਿਆਂ 'ਚ ਵਾੜੀ ਜਾਂਦੀ ਉਹਨਾਂ ਨੂੰ।
ਉਹ ਮੰਮੀ, ਉੱਥੇ ਤੇ ਹਵੇਲੀ ਹੈਗੀ ਆ ਤੇ ਇੱਥੇ?
ਇੱਥੇ ਪਾਰਕ ਨਹੀਂ ਗਾ? ਕਿੰਨੀ ਖੁੱਲੀ ਹੈ, ਠੰਡੀ ਹਵਾ ਆਉਂਦੀ ਵੀ ਬਾਹਰ।
ਮੰਮੀ, ਹਵੇਲੀ 'ਚ ਤੇ ਪਾਰਕ 'ਚ ਬਹੁਤ ਫਰਕ ਹੁੰਦਾ। ਪਾਰਕ ਦੇ ਵਿੱਚ ਜਿਹੜੀ ਆ ਥੱਲੇ ਗਰਾਸ ਲਵਾਈ ਹੈ ਨਾ, ਪਤਾ ਕਿੰਨੀ ਭੜਾਸ ਮਾਰਦੀ ਆ। ਉਹ ਨਾਲੇ ਇੰਨੀ ਗਰਮੀ ਹੈਗੀ ਆ ਤੇ ਉਹ ਬਹਿ ਗਏ ਤੇ ਕੀ ਹੋ ਗਿਆ?
ਉਹ ਤੇ ਛਾਵੇਂ ਵੀ ਤੇ ਹੈਗਾ, ਇਹ ਥੋੜੀ ਛਾਂ ਨਹੀਂ ਹੈਗੀ ਉੱਥੇ।
ਮੰਮੀ, ਮੇਰੀ ਗੱਲ ਸੁਣੋ, ਆਪਾਂ ਉੱਥੇ 1 ਮਿੰਟ ਵੀ ਖੜੇ ਹੋ ਪਾਨੇ ਆ?
ਉਹ ਸਾਨੂੰ ਆਦਤਾਂ ਸ਼ਹਿਰਾਂ ਦੀਆਂ ਪਈਆਂ ਹੁੰਦੀਆਂ, ਇਹ ਵੀ ਗੱਲ ਸਮਝਿਆ ਕਰ। ਪਤਾ ਨਹੀਂ ਤੂੰ ਗੱਲ ਸਮਝਣਾ ਨਹੀਂ ਚਾਹੁੰਦੀ ਕਿ ਸਮਝਦੀ ਕਿਉਂ ਨਹੀਂ, ਜਾਣ ਕੇ ਨਹੀਂ ਸਮਝਦੀ, ਮੈਨੂੰ ਤੇ ਤੇਰੀ ਸਮਝ ਨਹੀਂ ਆਉਂਦੀ।
ਆਪਾਂ ਉਹਨਾਂ ਨੂੰ ਇੱਥੇ ਕੰਮ ਕਰਾਉਣ ਵਾਸਤੇ ਥੋੜਾ ਲਿਆਂਦਾ ਵਾ। ਆਪਾਂ ਤੇ ਉਹਨਾਂ ਨੂੰ ਲਿਆਂਦਾ, ਚੱਲ ਥੋੜਾ ਉਹਨਾਂ ਦਾ ਮਾਹੌਲ ਚੇਂਜ ਹੋ ਜਾਊਗਾ, ਥੋੜਾ ਰੈਸਟ ਕਰ ਲੈਣਗੇ। ਉਹ ਠੀਕ ਨਹੀਂ ਹੈਗੇ ਤੇ ਫਿਰ ਵੀ ਵੇਖੋ ਕਿੰਨਾ ਕੰਮ ਕਰਾਤਾ ਉਹਨਾਂ ਨੇ।
ਉਹ ਕੋਈ ਗੱਲ ਨਹੀਂ, ਜੇ ਇੰਨਾ ਮਾੜਾ ਮੋਟਾ ਕਰ ਵੀ ਲੈਂਗੇ, ਸਰੀਰ ਚੱਲਦਾ ਰਹਿਣਾ ਚਾਹੀਦਾ। ਸੋ ਮੈਂ ਨਹੀਂ ਕਰਦੀ ਇੱਥੇ ਤੇਰੇ ਸਾਹਮਣੇ, ਤੂੰ ਮੈਨੂੰ ਰੋਕਦੀ ਨਹੀਂ, ਮੈਂ ਤਦ ਵੀ ਕਰਨੀ ਫਿਰ ਨਹੀਂ ਨਹੀਂ, ਸਰੀਰ ਚੱਲਦਾ ਰਹੇ ਤਾਂ ਠੀਕ ਹੈ, ਮਾੜਾ ਮੋਟਾ ਕਰਨ ਨੂੰ ਕੁਝ ਨਹੀਂ ਹੁੰਦਾ। ਉੱਥੇ ਵੀ ਤੇ ਕਰਦੇ ਹੀ ਆ ਨਾ, ਭਾਵੇਂ ਦਵਾਈ ਰੋਜ਼ ਲੈਣ ਆਉਂਦੇ, ਪਰ ਕਰਦੇ ਆ ਨਾ, ਕੰਮ ਤੇ ਕਰਦੇ ਆ ਨਾ।
ਉੱਥੇ ਮੰਮੀ ਇਹਨਾਂ ਨੂੰ ਨਾ, ਮੰਮੀ ਉਹਨਾਂ ਨੂੰ ਇੱਕ ਮੇਡ ਲਵਾ ਕੇ ਦਿੱਤੀ ਹੈ, ਉਹ ਜਿਹੜਾ ਸਾਰਾ ਕੰਮ ਉਹਨਾਂ ਦਾ ਕਰ ਦਿੰਦੀ ਹੈ। ਉਹਨਾਂ ਨੂੰ ਇੰਨੀ ਆਦਤ ਨਹੀਂ ਗੀ ਕੰਮ ਕਰਨ ਦੀ।
ਤੇ ਤੂੰ ਕਿਹੜੇ ਹੱਲ ਵਵਾ ਲਏ ਉਹਨਾਂ ਕੋਲੋਂ? ਇੱਕ ਲਸਣ ਹੀ ਤਾਂ ਕੱਟਿਆ, ਕੋਈ ਹੱਲ ਵਵਾ ਲਈ ਉਹਨਾਂ ਕੋਲੋਂ ਕਿ ਨਹੀਂ ਨਹੀਂ, ਇਹ ਕੰਮ ਕਰੋ ਜੀ, ਖੇਤਾਂ 'ਚ ਜਾ ਕੇ ਉੱਥੇ ਕੰਮ ਕਰੋ, ਬਾਹਰ ਪਾਰਕ ਦੀ ਸਫਾਈ ਕਰੋ। ਮੈਂ ਤੇ ਇਹ ਕਿ ਕਮਰੇ 'ਚ ਕੱਲ੍ਹ ਹੀ ਵਾੜੀ ਜਾਂਦੀ ਹਾਂ, ਤੂੰ ਬਾਹਰ ਖੁੱਲੀ ਥਾਂ 'ਤੇ ਉਹਨਾਂ ਨੂੰ ਬਿਠਾ, ਜਿਹੜੇ ਲੰਮੇ ਵੀ ਪੈ ਜਾਣ, ਸਰਾਣਾ ਦੇ ਉੱਥੇ ਇੱਕ ਲੰਮੇ ਪੈ ਜਾਣ, ਜੋ ਵੀ ਕਰਨ। ਖਾਣੇ ਦੇ ਨਾਲ ਹੀ ਪਾਣੀ ਦੇ ਜੱਗ ਭਰ ਕੇ ਰੱਖ ਉੱਥੇ। ਉੱਥੇ ਇਹਨਾਂ ਰੋਟੀ ਰਾੜੀ ਤੇ ਖੁੱਲੀ ਤਾਜ਼ੀ ਹਵਾ 'ਚੋਂ ਰਹਿਣ, ਨਾਲੇ ਉਹਨਾਂ ਦਾ ਸਰੀਰ ਵੀ ਠੀਕ ਹੋਵੇ। ਏਸੀਆਂ ਥੱਕੇ ਉਹਨਾਂ ਨੂੰ ਆਦਤਾਂ ਨਹੀਂ ਹੁੰਦੀਆਂ ਨੇ, ਥੋੜ੍ਹੀ ਏਸੀਆਂ ਦੇ ਅੱਗੇ ਪਏ ਰਹਿੰਦੇ ਆ।
ਮੰਮੀ, ਮੇਰੀ ਗੱਲ ਸੁਣੋ ਇੱਕ, ਤੁਸੀਂ ਇਹ ਕਿਉਂ ਭੁੱਲਣ ਦੇ ਜੇ? ਜਿਹੜਾ ਇਹ ਘਰ ਹੈ ਨਾ, ਇਹ ਸਾਡਾ ਨਹੀਂ ਆ, ਇਹ ਉਹਨਾਂ ਦੇ ਮੁੰਡੇ ਦਾ ਹੀ ਹੈਗਾ ਵਾ। ਤੇ ਜੇ ਉਹ ਇੱਥੇ ਰਹਿ ਲੈਣ ਤੇ ਉਹ ਸਾਰਾ ਕੁਝ ਕਰ ਲੈਣ ਤੇ ਕੀ ਹੋ ਗਿਆ? ਜੋ ਕੁਝ ਆਪਾਂ ਮੰਨਨੇ ਆ ਏਸੀਆਂ ਦਾ ਤੇ ਉਹ ਕਰ ਲੈਣਗੇ ਤੇ ਕੀ ਹੋ ਗਿਆ ਇਹਦੇ ਵਿੱਚ?
ਉਹ ਤੇ ਤੂੰ ਜੋ ਕਹਿੰਦੀ ਹੈ ਕਿ ਉਹਨਾਂ ਦੇ ਮੁੰਡੇ ਦਾ ਘਰ ਹੈ ਤੇ ਤੇਰਾ ਨਹੀਂ ਹੈਗਾ ਘਰ? ਤੇਰਾ ਬਰਾਬਰ ਦਾ ਨਾਲ ਹੱਕ ਹੈਗਾ। ਮੈਂ ਤੇ ਵਿਆਹ ਹੀ ਇਸ ਲਈ ਕੀਤਾ ਸੀ ਕਿ ਇਹਨਾਂ ਨੇ ਪਿੰਡ ਰਹਿਣਾ ਤੇ ਧੀ ਮੇਰੀ ਨੇ ਸ਼ਹਿਰ ਇਕੱਲਿਆਂ ਰਹਿਣਾ, ਤੇ ਚੱਲ ਠੀਕ ਹੈ, ਇਕੱਲੀ ਰਹੇਗੀ ਆਰਾਮ ਨਾਲ, ਆਪਣੇ ਸੁੱਖ ਆਰਾਮ ਮੰਨੇਗੀ ਆਪਣਾ। ਇਹ ਥੋੜੀ ਤੈਨੂੰ ਤੇ ਸਮਝ ਹੀ ਨਹੀਂ ਲੱਗਦੀ। ਮੈਂ ਇੰਨਾ ਸਮਝਾਉਂਦੀ ਵੀ ਕੱਲ ਦੀ, ਤੂੰ ਸਮਝਦੀ ਹੋ ਨਹੀਂ ਗੱਲ ਨੂੰ ਕਿਸੇ ਗੱਲ ਨੂੰ, ਜਾਂ ਸਮਝਣਾ ਨਹੀਂ ਚਾਹੁੰਦੀ ਤੂੰ।
ਮੰਮੀ, ਮੇਰੀ ਗੱਲ ਸੁਣੋ, ਤੁਸੀਂ ਜਾਓ ਅੰਦਰ, ਮੈਂ ਤੁਹਾਨੂੰ ਅੰਦਰ ਨਾ ਖਾਣਾ ਪੀਣਾ ਦੇ ਦਿੰਦੀ ਆ। ਮੈਨੂੰ ਥੋੜਾ ਕੰਮ ਕਰਨ ਦਿਓ ਹੁਣ। ਉਹਨਾਂ ਨੇ ਦਾਲ ਬਣਾਤੀ, ਉਹਨਾਂ ਨੇ ਦਾਲ ਚੌਲ ਖਾਣੇ ਆ ਤੇ ਮੈਂ ਫਟਾਫਟ ਕਰ ਲਵਾਂ। ਹੁਣ ਮੈਨੂੰ ਕੰਮ ਕਰਨ ਦਿਓ, ਜਾਓ ਤੁਸੀਂ।
ਪਤਾ ਨਹੀਂ ਕੀ ਤੇਰਾ ਦਿਮਾਗ ਹੈ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਇਹਨਾਂ ਵੇਖ ਕੇ ਹੀ ਦਿਮਾਗ ਤੇਰਾ ਪੁੱਤਰ ਗਿਆ। ਚੰਗੀ ਭਲੀ ਹੈਗੀ ਸਾਂ ਮੇਰੇ ਨਾਲ। ਹਲੇ ਨਾ ਆਪਣੀ ਸੱਸ ਨੂੰ ਸਮਝਾ, ਸਵੇਰੇ 4 ਵਜੇ ਉੱਠ ਕੇ ਸਾਰੇ ਕਮਰਿਆਂ 'ਚ ਚੱਕਰ ਲਾਉਣ ਲੱਗ ਪਈ, ਇੱਧਰ ਉੱਧਰ ਇੱਧਰ ਉੱਧਰ। ਮੇਰੀ ਨੀਂਦਰ ਖਰਾਬ ਹੋ ਗਈ। ਤੈਨੂੰ ਪਤਾ ਮੈਂ 8 ਵਜੇ ਉੱਠਣੀ ਹੈ।
ਉਹ ਮੰਮੀ, ਮੇਰੀ ਗੱਲ ਸੁਣੋ, ਉਹਨਾਂ ਨੂੰ ਛੇਤੀ ਉੱਠਣ ਦੀ ਆਦਤ ਹੈਗੀ ਆ। ਉਹ 4 ਵਜੇ ਉੱਠ ਜਾਂਦੇ ਆ, ਨਹਾ ਧੋ ਕੇ ਪਾਠ ਵਗੈਰਾ ਕਰਕੇ ਆਪਣਾ ਕੰਮ ਕਾਰ ਕਰਨ ਲੱਗ ਪੈਂਦੇ ਆ, ਤੇ ਉਸੇ ਅਕੋਰਡਿੰਗ ਆਪਣਾ ਜਿਹੜਾ ਨਿਤਨੇਮ ਹੈਗਾ ਵਾ ਉਹ ਇੱਥੇ ਜਾਰੀ ਰੱਖਣ ਦੇ ਆ, ਤੇ ਇਹ 'ਚ ਪ੍ਰੋਬਲਮ ਹੀ ਕੀ ਆ?
ਉਹ ਪ੍ਰੋਬਲਮ ਕੋਈ ਨਹੀਂ, ਉਹਨੇ ਕਿਹਾ ਥੋੜਾ ਆਪਣੇ ਹਿਸਾਬ ਨਾਲ, ਨਹੀਂ ਤੇ ਆਪਣੇ ਕਮਰੇ 'ਚ ਹੀ ਰਿਹਾ ਕਰ। ਏਦਾਂ ਨਾ ਫਿਰ
ਉਹ ਮੰਮੀ, ਮੈਂ ਨਹੀਂ ਕਹਿਣਾ, ਮੈਂ ਉਹਨਾਂ ਦਾ ਕਮਰਾ ਵੱਖਰਾ ਕਰ ਦਿੰਨੀ।
ਹੁਣ ਤੂੰ ਨਹੀਂ ਕਹਿਣਾ ਤੇ ਮੈਂ ਆਪ ਗੱਲਾਂ 'ਚ ਗੱਲ ਕਰ ਦਾਂਗੀ ਹੁਣ। ਤੇ ਭੈਣ ਜੀ, ਆਰਾਮ ਨਾਲ, ਦੂਜੇ ਨੀਂਦ ਵੀ ਵੇਖੋ, ਦੂਜੇ ਨੂੰ ਡਿਸਟਰਬ ਨਾ ਨਾ ਕਰੋ। ਮੈਂ ਕਿਹੜਾ ਸਾਰਾ ਦਿਨ ਸੁੱਤੀ ਰਹਿਣਾ? ਇਹਨਾਂ ਤੇ ਉੱਠੇ ਲੰਮੇ ਪੈ ਗਏ ਮੰਜੇ ਤੇ, ਉੱਥੇ ਲੰਮੇ ਪੈ ਗਏ। ਮੈਂ ਕਿਹੜਾ ਲੰਮੇ ਪੈਣੀ ਵੀ ਤੇਰੇ ਸਾਹਮਣੇ? ਮੈਨੂੰ ਆਦਤ ਨਹੀਂ ਲੰਮੇ ਪੈਣ ਦੀ।
ਤੇ ਮੰਮੀ, ਤੁਹਾਨੂੰ ਮਨਾ ਵੀ ਨਹੀਂ ਕੀਤਾ ਕਿਸੇ ਨੇ। ਹੁਣ ਇੱਥੇ ਗਰਮੀ 'ਚ ਨਾ ਖੜੇ ਰਹੋ, ਜਾਓ ਅੰਦਰ। ਪਾਇਲ।
ਹਾਂਜੀ।
ਆ ਗਈ ਬਹੂ?
ਹਾਂਜੀ।
ਤੂੰ ਇਸ ਤਰ੍ਹਾਂ ਕਰ, ਮੈਂ ਤੇ ਆ ਸਾਰਾ ਕਿਚਨ ਦਾ ਕਰ ਲਿਆ ਵਾ, ਤੂੰ ਨਾ ਕੱਪੜੇ ਕੱਢ ਦੇ ਤੇ ਮੈਂ ਸੁੱਕਣੇ ਪਾ ਦਿੰਨੀ ਆ।
ਆਂਟੀ ਨੇ ਕਰ ਵੀ ਲਿਆ।
ਆਂਟੀ ਨੇ?
ਹਾਂਜੀ।
ਮੰਮੀ ਨੇ? ਮੇਰੇ ਮੰਮੀ ਨੇ?
ਹਾਂਜੀ, ਸੱਸ ਤੁਹਾਡੀ ਨੇ।
ਅੱਛਾ, ਉਹਨਾਂ ਨੇ ਕਰ ਲਿਆ ਕੰਮ ਸਾਰਾ?
ਹਾਂਜੀ।
ਲੈ ਦੱਸ, ਉਹਨਾਂ ਨੂੰ ਮੈਂ ਕਿਹਾ ਸੀ ਆਰਾਮ ਕਰੋ ਤੇ ਉਹ ਵੇ ਕੀ ਕਰਨ ਦੇ ਆ। ਹੈਗੇ ਕਿੱਥੇ ਆ ਹੁਣ ਉਹ?
ਰੂਮ 'ਚ ਹੋਣਗੇ।
ਤੇ ਤੂੰ ਖਾਧਾ ਪੀਤਾ ਕੁਛ ਕਿ ਨਹੀਂ?
ਨਹੀਂ, ਮੈਨੂੰ ਅੱਧੇ ਤੁਸੀਂ ਉੱਪਰ ਹੀ ਤੇ ਆਂਟੀ ਨੇ ਮੈਨੂੰ ਪਰੌਂਠੀ ਬਣਾਤੀ ਸੀ।
ਅੱਛਾ, ਖਾ ਲਈ ਆ?
ਹਾਂਜੀ।
ਚੱਲ ਠੀਕ ਆ, ਹੁਣ ਨਾ ਤੂੰ ਕਾਸ਼ਵੀ ਨੂੰ ਵੇਖ ਤੇ ਆ ਮੈਂ ਕਰਦੀ ਆ ਕਿਚਨ ਦਾ, ਗਰਮੀ ਬੜੀ, ਤੂੰ ਚੱਲ ਜਾ ਅੰਦਰ।
ਭਾਬੀ ਜੀ ਨੂੰ ਇੱਕ ਗੱਲ ਕਵਾਂ?
ਹਾਂ ਬਹੂ, ਦੱਸ।
ਜਿਹੜੇ ਆਂਟੀ ਨੇ, ਇਹਨਾਂ ਨੂੰ ਇੱਥੇ ਰੱਖੋ, ਬੜੇ ਚੰਗੇ ਨੇ।
ਮੈਂ ਤੇ ਉਹਨਾਂ ਨੂੰ ਕਹਿੰਨੀ ਆ, ਪਰ ਉਹ ਮੰਨਣ ਨੂੰ ਤਿਆਰ ਨਹੀਂ ਆ। ਉਹ ਆਂਦੇ ਮੈਂ ਹਵੇਲੀ ਨਹੀਂ ਛੱਡਣੀ। ਤੂੰ ਕਹਿ ਕੇ ਵੇਖ ਲੈ ਜੇ ਤੇਰੀ ਮੰਨਦੇ ਤੇ।
ਕਹਿ ਦਿੰਦੀ ਹਾਂ।
ਚੱਲ ਠੀਕ ਆ। ਸਹੀ ਗੱਲ ਕਹਿੰਦੀ ਆ। ਮੰਮੀ ਨੇ ਤੇ ਕਿੰਨਾ ਕੰਮ ਮੇਰਾ ਆਸਾਨ ਕਰਤਾ। ਦਾਦੀ ਜੀ ਨੇ ਦਾਲ ਧਰਤੀ, ਲਸਣ ਛਿੱਲਤੇ, ਪਿਆਜ਼ ਛਿੱਲੇ ਹੋਏ ਸੀ, ਛਿੱਲ ਕੇ ਲੱਥੇ ਹੀ ਮੈਂ ਕੱਟ ਤੇ, ਤੇ ਮੈਨੂੰ ਤੇ ਕਿੰਨੀ ਸੌਖ ਹੋ ਗਈ ਆ। ਤੇ ਰਸੋਈ ਵੀ ਐ ਸਾਫ਼ ਰੱਖਦੇ ਆ, ਕੱਪੜੇ ਵੀ ਇਹਨਾਂ ਨੇ ਕੱਢ ਦਿੱਤੇ ਆ। ਵਾਕਈ ਪਾਇਲ, ਸਹੀ ਗੱਲ ਆ, ਵੱਡੇ ਬੰਦੇ ਦਾ ਤੇ ਕਿੰਨਾ ਫਾਇਦਾ ਹੁੰਦਾ ਵਾ। ਹੁਣ ਵੇ ਮੇਰੇ ਹੀ ਕਿੰਨਾ ਕੰਮ ਆਸਾਨ ਕਰਤਾ। ਜੇ ਵੱਡੇ ਸਿਰ ਤੇ ਹੋਣ ਤੇ ਘਰ ਵੀ ਕਿੰਨਾ ਵਧੀਆ ਵਧੀਆ ਲੱਗਦਾ। ਮੈਂ ਤੇ ਮੰਮੀ ਨੂੰ ਕਹਿੰਦੀ, ਮੰਮੀ ਪਤਾ ਨਹੀਂ ਕਿਉਂ ਨਹੀਂ ਮੰਨਦੇ। ਚੱਲ ਤੜਕਾ ਤੁੜਕਾ ਮੈਂ ਕਰਤਾ ਵਾ, ਮੈਂ ਨਾ ਥੋੜੀ ਦੇਰ ਹੋ ਕੇ ਆਵਾਂ ਅੰਦਰ, ਵੇਖ ਕੇ ਆਵਾਂ, ਫਿਰ ਮੈਂ ਲਾਨੀ ਆ।
ਕਿੰਨਾ ਥੱਲੇ ਸੁੱਟੀ ਹੋਈ ਹੈ।
ਭੈਣ ਜੀ, ਕੀ ਕਰਦੇ ਪਏ ਹੋ?
ਹਾਂ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਤਾਂ ਗਈ ਸੀ ਉਧਰ, ਤੁਹਾਨੂੰ ਵੇਖਣ ਡਈ ਸੀ ਤੇ ਤੁਸੀਂ ਮੈਨੂੰ ਲੱਭੇ ਨਹੀਂ ਤੇ ਮੈਂ ਫਿਰ ਇੱਧਰ ਨੂੰ ਆ ਗਈ।
ਨਹੀਂ, ਮੈਂ ਦੂਸਰੇ ਕਮਰੇ ਬੈਠੀ ਹੋਈ ਸੀ ਤੇ ਇਹੀ ਕਰਦੇ ਪਏ ਹੋ ਤੁਸੀਂ?
ਅੱਛਾ। ਕੁਝ ਨਹੀਂ ਭੈਣ ਜੀ, ਮੈਂ ਤਾਂ ਵੇਖਣ ਡਈ ਆ, ਆ ਘੀਆ ਤੋਰੀ ਦੀ ਵੇਲ ਸਾਰੀ ਥੱਲੇ ਡਿੱਗੀ ਆ ਤੇ ਮੈਂ ਵੇਖਣ ਡਈ ਕੋਈ ਰੱਸੀ ਲੱਭ ਕੇ ਤੈਨੂੰ ਮੈਂ ਤਾਂ ਚੜਾਵਾਂ।
ਅੱਛਾ।
ਹਾਂ।
ਪਰ ਭੈਣ ਜੀ, ਕੀ ਹੈ ਜਿਹੜਾ ਖਲੇਰਾ ਹੀ ਖਲੇਰਾ ਹੈਗਾ ਜੀ, ਕੁਛ ਨਹੀਂ। ਬਾਜ਼ਾਰੋਂ ਬੰਦਾ ਘੀਆ ਤੋਰੀਆਂ ਲੈਂਦਾ, ਕਿੰਨੀ ਇਹਨਾਂ ਨੇ ਖਾ ਲੈਣੀ? ਅੱਧਾ ਕਿਲੋ ਵੱਧ ਤੋਂ ਵੱਧ।
ਭੈਣ ਜੀ, ਕੀ ਗੱਲ ਕਰਨ ਡੇ ਜੇ?
ਹਾਂ ਤੇ ਤੇ ਹੋਰ?
ਇਹ ਤਾਂ ਨਰੋਈ ਸਬਜ਼ੀ ਆ, ਆ ਤਾਜ਼ੀ ਸਬਜ਼ੀ ਆ। ਆ ਜਦੋਂ ਦਿਲ ਕਰਨ ਦੋ ਘੀਆ ਤੋਰੀ ਤੁਰਨ, ਦੋ ਕੁ ਪਿਆਜ਼ ਪਾਣ, ਦੋ ਟਮਾਟਰ ਪਾਣ ਤੇ ਐ ਵੇਖੋ ਮਲਾਈ ਵਾਂਗੂ ਸਬਜ਼ੀ ਬਣਦੀ ਕਿਤੇ। ਭੈਣ ਜੀ, ਇਹੋ ਜਿਹੀ ਸਬਜ਼ੀਆਂ ਦੀ ਕਿਤੇ ਰੀਸ ਹੈਗੀ ਆ?
ਬੱਚੇ ਤੇ ਇਹ ਚੀਜ਼ਾਂ ਨੂੰ ਭੁੱਲੀ ਜਾਣ ਡਏ ਆ।
ਉਹ ਤੇ ਹੈ ਹੀ ਹੈ। ਆਂਦਾ ਜੇ ਮਾਲੀ ਢੇਰਾਂ ਦੇ ਢੇਰ ਪੈਸੇ ਲੈ ਕੇ ਜਾਂਦਾ ਜੇ ਇਹਨਾਂ ਕੋਲੋਂ। ਮੈਂ ਲਾਤਾ, ਉਹ ਲਾਤਾ, ਪਰਵਾਹ ਪਰਵੂ ਕਰਦਾ ਨਹੀਂ, ਇਹਨਾਂ ਕੋਲ ਇੰਨਾ ਟਾਈਮ ਨਹੀਂ ਗਾ। ਇਹ ਵਿਚਾਰੀ ਇਕੱਲੀ ਕੀ ਕਰੇ, ਗੋਲਡੀ ਦੇ ਆਪਣੇ ਕੰਮ ਬੜੇ ਆ।
ਚੱਲ ਭੈਣ ਜੀ, ਨਾਲੇ ਬੱਚੇ ਪਹਿਲੇ ਕੰਮ ਕਰ ਲੈਂਦੇ ਸੀ ਆ ਗੋਡੀਆਂ ਗਾਡੀਆਂ ਆ, ਹੁਣ ਬੱਚਿਆਂ ਨੇ ਤਾਂ ਮਾਲੀ ਲਾਏ ਹੋਏ ਆ।
ਹਾਂ। ਹਾਂ, ਮਾਲੀ ਲਾਏ ਬੜੇ ਪੈਸੇ।
ਹੈਂ, ਤੇ ਨਾਲੇ ਕੋਈ ਗੱਲ ਨਹੀਂ
ਉਹ ਕਹਿ ਦੇਗਾ ਮੈਂ ਕਰ ਦਿੱਤਾ, ਕਰ ਦਿੱਤਾ, ਕਰਦਾ ਕਰਦਾ ਕੱਖ ਨਹੀਂ ਹੈਗਾ।
ਨਾ ਭੈਣ ਜੀ, ਇਸ ਤਰ੍ਹਾਂ ਥੋੜਾ ਗੱਲ ਆ।
ਹਾਂ।
ਜਿਹੜੇ ਕੰਮ ਕਰਦੇ ਆ, ਜਿਹੜੇ ਮਾਲੀ ਆ, ਉਹਨਾਂ ਨੂੰ ਚਾਅ ਕੰਮ ਕਰਦਾ ਕਰਦੇ ਆ। ਆ ਮੈਂ ਪਿਛਲੀ ਵਾਰੀ ਪਿੰਡ ਗਿਆ ਸੀ ਮੁੰਡਾ, ਤੇ ਮੈਂ ਉਹਨੂੰ ਘੀਆ ਤੋਰੀ ਦੇ ਬੀ ਆ, ਆਪਣਾ ਤਰ੍ਹਾਂ ਦੇ ਬੀ ਆ ਸਾਰੇ ਦਿੱਤੇ।
ਹੂੰ
ਮੈਂ ਕਿਹਾ ਤੇਰੀ ਤਾਂ ਸੁੱਖ ਨਾਲ ਜਗ੍ਹਾ ਬੜੀ ਆ ਤੇ ਤੂੰ ਇੰਜ ਕਰ ਲਾ ਦੇ।
ਹੂੰ
ਆ ਵੇਖੋ, ਆ ਪਿਛਲੀ ਵਾਰੀ ਮੈਂ 2-3 ਸਾਲ ਪਹਿਲਾਂ ਅੰਬ ਦਾ ਬੂਟਾ ਲਾ ਕੇ ਗਈ ਸੀ, ਆ ਕਿੱਡੇ ਸੋਹਣੇ ਹੁਣ ਅੰਬ ਹੋ ਗਏ ਆ, ਆ ਪੀਲੇ ਪੈਣੇ ਸ਼ੁਰੂ ਹੋ ਗਏ ਆ।
ਹਾਂ,
ਤੇ ਭੈਣ ਜੀ ਨਾਲੇ ਘਰ ਦੀ ਕੋਈ ਚੀਜ਼ ਦੀ ਰੀਸ ਥੋੜਾ ਹੈਗੀ ਆ।
ਨਹੀਂ ਉਹ ਤੇ ਤੁਹਾਡੀ ਗੱਲ ਸਹੀ ਹੈ, ਪਰ ਮਿਹਨਤ ਕਿੰਨੀ ਜੇ। ਇਹ ਵਿਚਾਰੀ ਕੋ ਕੱਲੀ ਕੋ ਕਿੰਨਾ ਕੁ ਟਾਈਮ ਪਿਆ ਹੈ? ਬੱਚੇ ਨੂੰ ਵੇਖੇ, ਘਰ ਨੂੰ ਵੇਖੇ ਕਿ ਇਹਨਾਂ ਨੂੰ ਸਬਜ਼ੀਆਂ ਨੂੰ ਵੇਖੇ।
ਤੇ ਭੈਣ ਜੀ ਇਹਨਾਂ ਦਾ ਕਰਨਾ ਕੀ ਆ, ਇਹਨੇ ਆਪਣੇ ਆਪ ਤਾਂ ਚੜੀ ਜਾਣਾ ਤੇ ਮਾਲੀ ਨੂੰ ਕਹਿ ਕੇ ਤੇ ਤੋਰੀਆਂ ਲਵਾ ਲਿਆ ਕਰੇ। ਨਾਲੇ ਤੁਹਾਨੂੰ ਪਤਾ ਤੁਹਾਡੀ ਕਿਰਨ ਤਾਂ ਸ਼ੌਕੀਨ ਹੀ ਬੜੀ ਇਹਨਾਂ ਦੀ, ਇਹਦੇ ਕਰਕੇ ਤੇ ਮੈਂ ਤਾਂ ਪਿੰਡ ਵੀ ਲਾਏ। ਪਰ ਭੈਣ ਜੀ ਸੁੱਖ ਨਾਲ ਆਪਾਂ ਦੋ ਜਾਣੀਆਂ ਨੂੰਹ ਸੱਸ ਤੇ ਖਾ ਲੈਣੀਆਂ, ਬਾਕੀ ਲਾਗੇ ਬੰਨੇ ਵੰਡ ਦੇ ਦੀਆਂ। ਅੱਜ ਵੇਖ ਲਓ, ਆ ਮੈਂ ਕੱਪੜੇ ਵੀ ਹੁਣੇ ਸੁੱਕ ਗਏ, ਮੈਂ ਪਾਏ ਲਾਈ ਸੀ ਉਹਨਾਂ ਘਰੋਂ।
ਹੂੰ।
ਆਜੋ ਆਜੋ ਆਜੋ, ਬੈਠੋ। ਚਲੋ ਚਲੋ।
ਨਹੀਂ ਨਾਨੀ, ਮੇਰੀ ਗੱਲ ਸੁਣੋ, ਤੁਹਾਨੂੰ ਰਾਤ ਨੂੰ ਨੀਂਦਰ ਨਹੀਂ ਆਉਂਦੀ? ਐਨੀ ਸੁੱਖ ਤੇ ਉੱਠ ਪੈਂਦੇ ਹੋ।
ਰਾਤ ਨੀਂਦਰ ਨਹੀਂ ਆਉਂਦੀ? ਨਾ ਭੈਣ ਜੀ, ਐ ਗੂੜੀ ਨੀਂਦੇ ਸੋਈਦਾ ਹੈ। ਰਾਤ ਨੂੰ ਆਪਾਂ ਕੀ ਕਰਦੇ ਭੈਣ ਜੀ, ਰੋਟੀ ਪਾਣੀ ਖਾ ਕੇ ਤੇ ਟਾਈਮ ਨਾਲ ਸੌਂ ਜੀਦਾ ਤੇ ਦਿਨੇ 4 ਕੁ ਵਜੇ ਨਾਲ ਜਦੋਂ ਬਾਬਾ ਬੋਲਦਾ ਉਦੋਂ ਸਾਡੀ ਅੱਖ ਖੁੱਲ ਜਾਂਦੀ ਹੈ। ਹੁਣ ਉਸੇ ਤਰ੍ਹਾਂ ਹੀ ਸਾਨੂੰ ਆਦਤ ਪਈ ਇੱਥੇ। ਆ ਕੀ ਤੁਸੀਂ ਅੰਦਰਾਂ 'ਚ ਭੈਣ ਜੀ ਵੜੇ ਰਹਿੰਦੇ, ਇੱਥੇ ਸੂਰਜ ਦਾ ਤੇ ਪਤਾ ਹੀ ਨਹੀਂ ਲੱਗਦਾ।
ਇਹ ਤੇ ਹੈ ਹੀ ਹੈ, ਪਰ ਭੈਣ ਜੀ ਬੜੀ ਨੀਂਦਰ ਖਰਾਬ ਹੁੰਦੀ। ਸਾਨੂੰ ਆਦਤਾਂ ਪਈਆਂ 8 ਵਜੇ ਉੱਠਣ ਦੀਆਂ। ਬੜੀ ਨੀਂਦਰ ਮੇਰੀ ਤੇ ਰਾਤ ਦੀ ਖਰਾਬ ਹੋਈ ਜੇ। ਤੁਸੀਂ 4 ਵਜੇ ਉੱਠ ਪਏ, ਇੱਧਰ ਇੱਧਰ ਕਮਰੇ 'ਚ ਜਾਏ, ਮੇਰੀ ਤੇ ਨੀਂਦਰ ਉਸ ਲਈ ਖੁੱਲ ਗਈ, ਮੁੜ ਕੇ ਮੈਨੂੰ ਪਈ ਨਹੀਂ ਨੀਂਦਰ।
ਨੀਂਦਰ ਖਰਾਬ ਹੋਈ ਭੈਣ ਜੀ ਤੁਹਾਡੀ?
ਆਹ 4 ਵਜੇ ਤੁਸੀਂ ਉੱਠ ਪਏ, ਤੁਸੀਂ ਇੱਧਰ ਇੱਧਰ ਕਮਰਿਆਂ 'ਚ ਜਾਂਦੇ ਰਹੇ, ਕੋਈ ਸਮਾਨ ਆਪਣਾ ਇਕੱਠਾ ਕਰਦੇ ਰਹੇ, ਕੋਈ ਕੁਝ ਕਰਦੇ ਰਹੇ, ਤੇ ਮੇਰੀ ਤੇ ਨੀਂਦ ਹੀ ਬੜੀ ਖਰਾਬ, ਮੇਰਾ ਸਿਰ ਇੰਨਾ ਭਾਰਾ ਹੋਇਆ ਜੇ। ਉਹ ਮੈਂ ਕਿਰਨ ਨੂੰ ਕਹਿ ਕੇ ਆਈ ਜੇ ਕਿ ਮੈਨੂੰ ਚਾਹ ਬਣਾ ਕੇ ਦੇ ਇੱਕ ਕੱਪ ਗੋਲੀ ਦੇ ਨਾਲ। ਤੇ ਸਾਨੂੰ ਆਦਤ ਹੈਗੀ 8 ਵਜੇ ਉੱਠਣ ਦੀ। ਕਿਰਨ ਹੋਰੀ ਵੀ ਤੇ ਲੇਟ ਹੀ ਉੱਠਦੇ ਆ। ਗੋਲਡੀ ਜੇ 10 ਵਜੇ ਜਾਂਦਾ ਆਫਿਸ, ਉਹ ਕਿਰਨ ਵੀ ਉਸ ਲਈ ਉੱਠਦੀ ਹੈ। ਅੱਜ ਕੱਲ੍ਹ ਤੇ ਕਾਸ਼ਵੀ ਨੂੰ ਛੁੱਟੀਆਂ, ਉਹ ਤਦ ਕਰਕੇ ਥੋੜਾ ਲੇਟ ਹੋ ਜਾਂਦੀ, ਥੋੜਾ ਕੁ ਜਲਦੀ ਉੱਠ ਪੈਂਦੀ, ਫਿਰ ਕੁੜੀ ਨੂੰ ਭੇਜਣਾ ਹੁੰਦਾ ਤਾਂ ਸਕੂਲ, ਉਹ ਵੀ ਲੇਟ ਹੀ ਉੱਠਦੀ ਹੈ।
ਭੈਣ ਜੀ ਮੈਂ ਤਾਂ ਤੜਕੇ ਤੱਦ ਉੱਠਣ ਜਾਂਦੀ ਹਾਂ ਕਿ ਚੱਲ ਉੱਥੇ ਡੰਗਾ ਵੱਛਾ ਵੀ ਵੇਖਣਾ ਹੁੰਦਾ ਉਹਨਾਂ ਨੂੰ, ਹੈਂ, ਉਹ ਬਾਂਗਾ ਮਾਰ ਲੈਣ।
ਆਹੋ ਇਹ ਤੇ ਹੈ, ਤੁਹਾਨੂੰ ਆਦਤ ਪਈ ਹੈ ਨਾ।
ਆਦਤ ਦੀ ਗੱਲ ਨਹੀਂ ਭੈਣ ਜੀ, ਗੱਲ ਤੜਕੇ ਉੱਠ ਕੇ ਜੋ ਕੰਮ ਹੋ ਜਾਂਦਾ ਨਾ ਗਰਮੀਆਂ ਦੇ ਵਿੱਚ, ਫਿਰ ਬੰਦਾ ਸਾਰਾ ਦਿਨ ਅੰਦਰ ਬੈਠਾ ਰਵੇ।
ਹਾਂ। ਹੂੰ।
ਚਲੋ ਭੈਣ ਜੀ ਤੁਹਾਡੀ ਆਪਣੀ ਹੈ, ਕੋਈ ਗੱਲ ਨਹੀਂ, ਮੈਂ ਇਸ ਗੱਲ ਦਾ ਧਿਆਨ ਰੱਖਾਂਗੀ। ਨਹੀਂ ਤਾਂ ਆਪਾਂ ਕੀ ਕਰਾਂਗੇ, ਅੱਜ ਰਾਤ ਨੂੰ ਗੋਲਡੀ ਨੂੰ ਕਹਿ ਕੇ ਮੰਜੇ ਇੱਥੇ ਲਵਾ ਲਾਂਗੇ।
ਚਲ ਇਹ ਗੱਲ ਤੇ ਭੈਣ ਜੀ ਸਹੀ ਕਹੀ ਜੇ, ਇਹ ਲੱਖਾਂ ਦੀ ਗੱਲ ਹੈਗੀ ਜੇ। ਨਾਲੇ ਤਾਜ਼ੀ ਹਵਾ ਤੇ ਨਾਲੇ ਸਰੀਰ ਖੁੱਲਦਾ ਇਹਦੇ ਨਾਲ।
ਹਾਂ, ਤੇ ਮੰਜੇ ਢਵਾ ਲੈਣਾ ਇੱਥੇ ਨਾ ਨੀਂਦਰ। ਸ਼ੁਕਰ ਹੈ ਇੱਥੇ ਮੰਜੇ ਡਾਲ। ਮੈਂ ਜਿੰਨੀ ਦੇਰ ਰਾਤ ਨੂੰ 2 ਵਜੇ ਤੱਕ ਮੋਬਾਈਲ ਤਾਂ ਮੈਂ ਨੀਂਦ ਕਿੱਥੇ ਆਂਦੀ? ਮੈਂ ਆਪਣੇ ਡਰਾਮੇ ਸ਼ਰਾਮੇ ਕਈ ਸੀਰੀਅਲ ਦੇਖਣੇ ਹੁੰਦੇ ਤੇ ਸਾਰਾ ਪ੍ਰੋਗਰਾਮ ਹੀ ਇਹਨਾਂ ਨੇ ਮੇਰਾ ਖਰਾਬ ਕਰਤਾ। ਮਜ਼ੇ ਨਾਲ ਮੈਂ ਰਹਿਣ ਡਈ ਸੀ, ਆ ਕੇ ਵਿੱਚ ਪੰਗੇ ਪਾ ਦਿੱਤੇ ਆਪਣੇ ਇਹਨਾਂ ਨੇ। ਠੀਕ ਹੈ, ਇੱਥੇ ਡਾਹਣ ਮੰਜਾ, ਕਹਿ ਦਿੰਦੀ ਹਾਂ ਕਿਰਨ ਨੂੰ, ਇੱਥੇ ਮੰਜੇ ਢਵਾ ਦੇ ਇਹਨਾਂ।